ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਪੀਪਲੀ ਮਹਿਰਾਜ ਤੇ ਲਹਿਰਾ ਮਾਬਾ ਥਰਮਲ ਪਲਾਂਟ ਦੇ ਬੈਕ ਸਾਈਡ ਕਰਮ ਸਿੰਘ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਪੰਜਵੇਂ ਸੂਏ ਸੂਣ ਵਾਲੀ ਘਰੇਲੂ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਕੱਦ ਕਾਠ ਵੀ ਸੋਹਣਾ, ਸਿਹਤ ਪੱਖੋਂ ਵੀ ਚੰਗੀ, ਸੰਭੀ ਵੀ ਆ, ਥਣਲੇ ਵੀ ਦੀ ਪੂਰੀ ਸਾਫ਼ ਹੈ। ਹਜੇ ਤਿੰਨ ਚਾਰ ਦਿਨ ਮਿੱਤਰੋ ਅੰਦਾਜ਼ਾ ਵੀ ਸੂਣ ਦੇ ਵਿੱਚ ਜਿਹੜੇ ਰਹਿੰਦੇ ਨੇ। ਸਿੰਗ ਜ਼ਰੂਰ ਖੁੱਲ੍ਹਾ ਤੇ ਚੌਥੇ ਸੂਏ ਦਾ ਜਿਹੜਾ ਦੁੱਧ ਹੈ ਬਾਰਾਂ ਲੀਟਰ ਦੁੱਧ ਦਿੱਤਾ, ਘਰੇਲੂ ਇਹ ਮੱਝ ਹੈ। ਫਿਰ ਆਪਾਂ ਕਹਿੰਦੇ ਵੀ ਤਿੰਨ ਚਾਰ ਦਿਨ ਸੂਣ ਦੇ ਵਿੱਚ ਰਹਿੰਦੇ ਨੇ, ਠੰਡੀ ਸੀਲ ਵੀ ਫੁੱਲ ਹੈ ਤੇ ਮੁੱਲ ਹੈਗਾ ਜੀ ਇਹਦਾ ਇੱਕ ਲੱਖ ਵੀਹ ਹਜ਼ਾਰ, ਮਾਣ ਤਾਣ ਥੋੜ੍ਹਾ ਘਣਾ ਇੱਕ ਵੀਹ ਦੇ ਵਿੱਚ ਹੋ ਜਾਣਾ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ, ਫਿਰ ਆਪਾਂ ਇਹਦਾ ਬਾਈ ਦਾ ਫੋਨ ਨੰਬਰ ਵੀ ਦੱਸਾਂਗੇ। ਸੋ ਠੰਡੀ ਸੀਲ ਮਿੱਤਰੋ ਫੁੱਲ ਹੈ, ਕੋਈ ਕੈਮਰੇ ਤੋਂ ਨਹੀਂ ਡਰਦੀ, ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਸਮੱਸਿਆ ਨਹੀਂ। ਮੋੜ ਲਈ ਚੰਗਾ ਵਜਨ ਆ, ਚੰਗੀ ਸੰਭੀ ਵੀ ਹੈ ਤੇ ਦੁੱਧ ਬਾਈ ਕਹਿੰਦਾ ਵੀ ਬਾਰਾਂ ਲੀਟਰ ਇਹਨੇ ਦੁੱਧ ਦਿੱਤਾ ਚੌਥੇ ਸੂਏ ਤੇ ਪੰਜਵੇਂ ਸੂਏ ਸੂਣਾ। ਤੁਰਦੀ ਦਾ ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ ਹਜੇ। ਫਿਰ ਆਪਾਂ ਕਹਿੰਦੇ ਵੀ ਲੈ ਜੂਗੀ ਤਿੰਨ ਚਾਰ ਦਿਨ। ਆਪਣਾ ਨੰਬਰ ਜੀ?
ਛਿਆਸੀ ਨੌ ਸੌ ਬਾਨਵੇਂ
ਛਿਆਸੀ ਨੌ ਬਾਨਵੇਂ
ਬਾਨਵੇਂ ਜ਼ੀਰੋ ਤਿਹੱਤਰ
ਬਾਨਵੇਂ ਜ਼ੀਰੋ ਤਿਹੱਤਰ। ਬਾਈ ਦਾ ਜਿਹੜਾ ਘਰ ਹੈ ਸੁਵਿਧਾ ਕੇਂਦਰ ਦੇ ਬਿਲਕੁਲ ਨਾਲ ਸਾਹਮਣੇ ਘਰ ਦੇ ਕੋਲੇ ਸੁਵਿਧਾ ਕੇਂਦਰ ਹੈ, ਪਿੰਡ ਪੀਪਲੀ ਹੈ, ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਤੇ ਮੁੱਲ ਇੱਕ ਵੀਹ ਆ, ਮਾਣ ਤਾਣ ਇੱਕ ਵੀਹ ਦੇ ਵਿੱਚੋਂ ਹੋ ਜਾਣਾ ਤੇ ਪੰਜਵੇਂ ਸੂਏ ਨੇ ਸੂਣਾ। ਕਰਮ ਸਿੰਘ ਟਿੱਕੇ ਕੇ ਘਰੋਂ ਇਹ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਸਾਰੇ ਵੀਰਾਂ ਦਾ ਧੰਨਵਾਦ।